ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel Punjab ਮੌਸਮ 'ਚ, ਜਿੱਥੇ ਆਪਾਂ ਅਠਾਈ ਜੂਨ ਪੰਜਾਬ ਦੇ ਸਾਢੇ ਛੇ ਵਜੇ ਤੋਂ ਆਉਣ ਵਾਲੇ ਤਿੰਨ ਚਾਰ ਘੰਟੇ ਪੰਜਾਬ ਦੇ ਮੌਸਮ ਦੀ ਕਰਾਂਗੇ। ਕਈ ਭਾਗ ਜੰਮੂ ਤਕੜਾ ਮੀਂਹ ਹਨੇਰੀ ਦੇਖਣ ਨੂੰ ਮਿਲ ਸਕਦਾ, ਗਰਜ ਲਿਸ਼ਕ ਕਾਫੀ ਭਾਗਾਂ 'ਚ ਹੋ ਸਕਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਲਾਈਵ ਫਿਟ ਤੇ ਦੇਖ ਸਕਦੇ ਹੋ, ਜਲੰਧਰ ਕਪੂਰਥਲਾ ਹੋ ਗਿਆ, ਪੰਜਾਬ ਦੇ ਆਪਣੇ ਮਾਝੇ ਤੋਂ ਥੋੜ੍ਹੇ ਭਾਗ ਹੋ ਗਏ, ਮੱਧ ਭਾਗ ਥੋੜ੍ਹੇ ਆਪਣੇ ਮਾਲਵੇ ਦੇ ਭਾਗ, ਇਹਨਾਂ 'ਚ ਬੱਦਲਵਾਈ ਬਣੀ ਹੋਈ ਹੈ ਤੇ ਆਪਾਂ ਨੂੰ ਗਰਜ ਲਿਸ਼ਕ ਦੇ ਨਾਲ ਮੀਂਹ ਦੇਖਣ ਨੂੰ ਮਿਲ ਰਿਹਾ। ਬਾਕੀ ਆਪਾਂ ਜ਼ਿਲ੍ਹੇ ਬਾਰੇ ਗੱਲ ਕਰ ਲਈਏ, ਪੰਜਾਬ ਦੇ ਕਿੰਨਾ ਭਾਗਾਂ 'ਚ ਮੀਂਹ ਦੇਖਣ ਨੂੰ ਮਿਲ ਸਕਦਾ। ਪੰਜਾਬ ਦੇ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਦੇ ਫਿਰੋਜ਼ਪੁਰ ਦੇ ਭਾਗ ਹੋ ਗਏ, ਇਹਨਾਂ 'ਚ ਵਧੀਆ ਮੀਂਹ ਦੇਖਣ ਨੂੰ ਮਿਲਿਆ ਪਿਛਲੇ ਅੱਧੇ ਘੰਟੇ ਘੰਟੇ ਤੋਂ। ਹੁਣ ਸਿਸਟਮ ਕਮਜ਼ੋਰ ਪੈ ਚੁੱਕਾ ਹੈ। ਬਾਕੀ ਹੁਣ ਪੰਜਾਬ ਦੇ ਇੰਨੇ ਕੁ ਭਾਗ ਹੋਏ, ਫਰੀਦਕੋਟ, ਮੋਗਾ, ਬਠਿੰਡਾ ਦੇ, ਇਹਨਾਂ 'ਚ ਵੀ ਵਧੀਆ ਝੱਟਾਂ ਤਕੜੀਆਂ ਦੇਖਣ ਨੂੰ ਮਿਲੀਆਂ। ਬਾਕੀ ਹੁਣ ਆਪਣੇ ਲੁਧਿਆਣੇ, ਬਰਨਾਲੇ ਦੇ, ਮਾਨਸਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਇਹਨਾਂ 'ਚ ਹਲਕਾ ਦਰਮਿਆਨਾ ਮੀਂਹ ਪੈ ਸਕਦਾ ਤੇ ਇਹਨਾਂ ਵਿੱਚ ਹਲਕਾ ਦਰਮਿਆਨਾ ਮੀਂਹ ਪਾ ਕੇ ਸਿਸਟਮ ਗਾਂਹ ਕ੍ਰੋਸ ਕਰ ਜਾਊਗਾ, ਬੱਦਲਵਾਈ ਖਤਮ ਹੋ ਜਾਊਗੀ। ਇੱਕ ਸਿਸਟਮ ਬਣਾ ਕਪੂਰਥਲਾ ਜਲੰਧਰ ਉੱਤੇ ਬਣਿਆ ਹੋਇਆ ਹੈ, ਜੋ ਕਿ ਕਪੂਰਥਲਾ ਦੇ ਕਈ ਭਾਗ ਵਿੱਚ ਨੂੰ ਦਰਮਿਆਨੇ ਪੱਧਰ ਤੇ ਮੀਂਹ ਦੇ ਕੇ ਜਾ ਸਕਦਾ ਹੈ, ਗਰਜ ਲਿਸ਼ਕ ਹੋ ਸਕਦੀ ਹੈ। ਮਤਲਬ ਕੁੱਲ ਮਿਲਾ ਕਰਕੇ ਸਿਸਟਮ ਦੋ ਬਣੇ ਸੀਗੇ, ਜਿਹੜੇ ਕਿ ਆਪਣੇ ਮਤਲਬ ਲਗਭਗ ਦਸ ਪੰਦਰਾਂ ਦਿਨਾਂ 'ਚ ਕਾਰਵਾਈ ਦਿੱਤੀਆਂ। ਹੁਣ ਸਿਸਟਮ ਆਪਣੇ ਸ਼ਾਂਤ ਹੋ ਚੁੱਕੇ ਨੇ, ਪਰ ਹਾਲੇ ਆਪਣੇ ਕਪੂਰਥਲਾ ਜਲੰਧਰ ਵੀ ਸਿਸਟਮ ਬਣਿਆ ਹੋਇਆ ਹੈ, ਜੋ ਕਿ ਹੋ ਸਕਦਾ ਹੈ ਹੋਰ ਥੋੜ੍ਹਾ ਦਾਇਰਾ ਆਪਣਾ ਵਧਾਊਗਾ ਤੇ ਲੁਧਿਆਣੇ ਦੇ ਭਾਗ, ਕੁਛ ਹੁਸ਼ਿਆਰਪੁਰ ਦੇ ਭਾਗ ਵੀ ਕਵਰ ਕਰ ਸਕਦਾ ਹੈ ਆਉਂਦੇ ਕੁਛ ਘੰਟਿਆਂ 'ਚ। ਬਾਕੀ ਕਪੂਰਥਲਾ ਜਲੰਧਰ ਆਪਣੇ ਜ਼ਿਆਦਾ ਵੱਡੇ ਹੋਣ ਦੇ ਆਸਾਰ ਨਹੀਂ ਹਨ ਸਿਸਟਮ ਦੇ। ਬਾਕੀ ਤੁਹਾਨੂੰ ਆਪਾਂ ਰਾਤ ਦੀ ਵੀਡੀਓ 'ਚ ਫੇਰ ਦੱਸ ਦੇਵਾਂਗੇ, ਘੰਟੇ ਦੋ ਘੰਟੇ ਦੀ ਵੀਡੀਓ ਬਣਾ ਕੇ, ਪੰਜਾਬ ਦੇ ਹੋਰ ਇਲਾਕੇ 'ਚ ਬੱਦਲਵਾਈ ਕ੍ਰੀਏਟ ਹੁੰਦੀ ਹੈ ਕਿ ਨਹੀਂ। ਹੁਣ ਆਪਾਂ ਗੱਲ ਕਰੀਏ, ਹੁਣ ਜ਼ਿਆਦਾ ਬੱਦਲ ਮੀਂਹ ਦੇ ਆਸਾਰ ਕਪੂਰਥਲਾ ਜਲੰਧਰ ਦੇ ਭਾਗ ਹੋ ਗਏ, ਲੁਧਿਆਣਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਥੋੜ੍ਹੇ ਬਹੁਤੇ ਬਠਿੰਡਾ, ਮੁਕਤਸਰ ਦੇ ਭਾਗ ਹੋਏ, ਹਰਿਆਣਾ ਵੱਲੋਂ ਇਹਨਾਂ ਵਿੱਚ ਸਿਸਟਮ ਇੱਕ ਐਂਟਰ ਹੁੰਦਾ ਦਿਖਾਈ ਦੇ ਰਿਹਾ ਹੈ। ਬਾਕੀ ਗਾਜਰ ਖੋਲ ਰਹੀ ਹੈ। ਬਾਕੀ ਅੱਜ ਜਿਹੜੀ ਇਤਨੇ ਧੰਨਵਾਦ।